ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਨਵਦੀਪ ਸਿੰਘ Virk, Virk Ayrshire Farm Shergarh ਤੋਂ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਹੀ ਅਹਿਮ ਜਾਣਕਾਰੀ ਮੈਂ ਜਿਹੜੀ ਦੇਣੀ ਹੈ ਤੇ ਉਹਦਾ ਵਿਸ਼ਾ ਹੈ ਜੀ ਬੀਟ ਪਲਪ ਚੁਕੰਦਰ ਦੇ ਸਾਈਲੇਜ ਬਾਰੇ ਜਾਣਕਾਰੀ। ਜਿੱਦਾਂ ਕਿ ਤੁਹਾਨੂੰ ਪਤਾ ਹੈ, ਅਸੀਂ ਕੱਲ੍ਹ ਸ਼ਾਰਟ ਵੀਡੀਓ ਪਾਈਆਂ ਸੀ, ਸਾਡੇ ਫਾਰਮ ਦੇ ਉੱਪਰ ਚੁਕੰਦਰ ਦਾ ਸਾਈਲੇਜ ਜਿਹੜਾ ਆ ਚੁੱਕਾ ਹੈ ਤੇ ਹੁਣ ਮੱਕੀ ਦਾ ਅਚਾਰ ਸਾਡੇ ਫਾਰਮ ਤੋਂ ਖਤਮ ਹੋ ਗਿਆ। ਜਿੰਨਾ ਚਿਰ ਤੱਕ ਨਵੀਂ ਮੱਕੀ ਨਹੀਂ ਆਉਂਦੀ ਜਾਂ ਨਵਾਂ ਸਾਈਲੇਜ ਨਹੀਂ ਹੁੰਦਾ, ਓਨਾ ਚਿਰ ਤੱਕ ਅਸੀਂ ਚੁਕੰਦਰ ਦੇ ਸਾਈਲੇਜ ਨਾਲ ਹੀ ਫਾਰਮ ਚਲਾਵਾਂਗੇ ਤੇ ਇਨ ਫਿਊਚਰ ਵੀ ਅਸੀਂ ਸਾਰਾ ਜਿਹੜਾ ਹੈ ਕੰਮ ਉਹ ਚੁਕੰਦਰ ਦੇ ਅਚਾਰ ਤੇ ਹੀ ਆਪਣਾ ਫਾਰਮ ਸੈੱਟ ਕਰਾਂਗੇ, ਕਿਉਂਕਿ ਮੱਕੀ ਦੇ ਅਚਾਰ ਦੇ ਵਿੱਚ ਜੀ ਖੇਚਲ ਥੋੜ੍ਹੀ ਜਿਹੀ ਬਹੁਤ ਜ਼ਿਆਦਾ ਹੁੰਦੀ ਏ ਤੇ ਗਰਮੀ ਦੇ ਵਿੱਚ ਕਾਫੀ ਦਿੱਕਤਾਂ ਆਉਂਦੀਆਂ ਨੇ। ਚੁਕੰਦਰ ਦੇ ਅਚਾਰ ਬਾਰੇ ਤੁਹਾਨੂੰ ਨਿਗਾਹ ਮਰਵਾ ਦੇਣਾ। ਆਹ ਦੇਖੋ ਜੀ, ਬਾਲਟੀਆਂ 'ਚ ਕੱਢਿਆ ਹੋਇਆ ਇਹ ਚੁਕੰਦਰ ਦਾ ਅਚਾਰ ਹੈ ਬਾਲਟੀਆਂ ਦੇ ਵਿੱਚ। ਠੀਕ ਹੈ ਜੀ, 12 ਕੁਇੰਟਲ ਦੀ ਇਹਦੀ ਗੱਠ ਆਉਂਦੀ ਹੈ ਜੀ ਤੇ 8 ਤੋਂ 10 ਦਿਨ ਇੱਕ ਗੱਠ ਦੀ ਲਾਈਫ ਹੈ। ਇਹਦੀ ਖਾਸੀਅਤ ਇਹ ਆ, ਇਹਦੇ ਵਿੱਚ ਗਲੂਕੋਜ਼ ਦੀ ਮਾਤਰਾ, ਆਇਰਨ ਦੀ ਮਾਤਰਾ, ਐਨਰਜੀ ਦਾ ਲੈਵਲ ਬਹੁਤ ਜ਼ਿਆਦਾ ਮੱਕੀ ਦੇ ਅਚਾਰ ਤੋਂ ਜ਼ਿਆਦਾ। ਇਹਦੇ ਵਿੱਚ 25% ਡਰਾਈ ਮੈਟਰ ਤੇ 33% ਦੇ ਆਸ-ਪਾਸ ਸਟਾਰਚ ਹੈ, ਜਿਹੜਾ ਤੁਹਾਨੂੰ ਆਲੂਆਂ ਵਾਲੀ ਮੱਕੀ ਦੇ ਵਿੱਚ ਮਿਲਦਾ ਜੋ ਕੁਛ, ਉਹ ਤੁਹਾਨੂੰ ਚੁਕੰਦਰ ਦੇ ਸਾਈਲੇਜ 'ਚ ਮਿਲੇਗਾ। ਜਿਹੜਾ ਕੁਛ ਤੁਹਾਨੂੰ ਕਣਕ ਵਾਲੀ ਮੱਕੀ ਦੇ ਅਚਾਰ ਦੇ ਵਿੱਚ ਮਿਲਦਾ, ਉਹ ਉਹਦੇ ਨਾਲੋਂ ਕਿਤੇ ਵੱਧ ਜ਼ਿਆਦਾ ਕੰਪੋਜੀਸ਼ਨ ਹੈ ਇਹਦੇ ਵਿੱਚ। ਇੱਕ ਇਹ ਹੈ ਜੀ, ਨੰਬਰ ਇਹ ਆਪਣਾ ਈਜ਼ੀਲੀ ਫਾਰਮ ਤੇ ਪਹੁੰਚ ਜਾਂਦਾ ਹੈ। ਜਿੱਦਾਂ ਮੱਕੀ ਦਾ ਅਚਾਰ ਆਪਣੇ ਕੋਲ ਖਤਮ ਹੋ ਜਾਂਦਾ ਹੈ ਜਾਂ ਗਲਤ ਪੈ ਜਾਂਦਾ, ਉੱਲੀ ਫੰਗਸ ਪੈ ਜਾਂਦੀ ਹੈ ਬਾਈ, ਇਹਦੇ 'ਚ ਉਹ ਬਿਲਕੁਲ ਖਤਰਾ ਨਹੀਂ ਹੈਗਾ। ਗੱਠ ਪੂਰੀ ਫਰੈਸ਼ ਆਉਂਦੀ ਹੈ ਬਿਲਕੁਲ। ਰਾਣਾ ਸ਼ੂਗਰ ਮਿਲ ਤੋਂ ਪੈਕਿੰਗ ਐਡੀ ਜ਼ਬਰਦਸਤ ਹੁੰਦੀ ਹੈ, ਗੱਠ ਕਿਸੇ ਪਾਸਿਓਂ ਪਾਟਦੀ ਹੋਈ ਨਹੀਂ ਹੈਗੀ। ਆਰਾਮ ਨਾਲ ਜਿੰਨਾ ਤੁਹਾਨੂੰ ਲੋੜ ਹੈ ਓਨਾ ਤੁਸੀਂ ਕੱਢੀ ਜਾਓ। ਪਸ਼ੂ ਦੀ ਰਿਕੁਆਇਰਮੈਂਟ ਹੈ, ਆਪਾਂ ਦੁੱਧ ਵਾਲੇ ਪਸ਼ੂ ਨੂੰ ਇਹਨੂੰ 14 ਤੋਂ 15 ਕਿਲੋ ਡੇਲੀ ਪਾ ਸਕਦੇ ਹਾਂ। ਨਾਲ 5 ਕਿਲੋ ਤੂੜੀ ਪਊਗੀ ਇਹਦੇ ਨਾਲ। ਤੁਸੀਂ ਫੀਡ ਪਾਓ ਬਸ, ਹੋਰ ਕਿਸੇ ਚੀਜ਼ ਦੀ ਲੋੜ ਨਹੀਂ, ਨਾਲ ਮਿਨਰਲ ਪਾਓ ਆਪਣਾ। ਠੀਕ ਹੈ ਜੀ। ਵੱਛੀਆਂ ਛੋਟੀਆਂ ਨੂੰ 2 ਤੋਂ 3 ਕਿਲੋ, ਹੀਫਰਾਂ ਨੂੰ 10 ਕਿਲੋ ਤੱਕ, 8 ਤੋਂ 10 ਕਿਲੋ ਸਫੀਸ਼ੀਐਂਟ ਹੈ, ਨਾਲ ਖੁੱਲ੍ਹੀ ਤੂੜੀ। ਆਹ ਦੇਖੋ, ਅਸੀਂ ਪਾਇਆ ਹੋਇਆ। ਇਹਦਾ ਐਂ ਹੈ ਜੀ, ਤੁਸੀਂ ਬਿਨਾਂ ਲੇਬਰ ਤੋਂ ਇਕੱਲੇ ਬੰਦੇ ਵੀ ਕੰਮ ਕਰ ਸਕਦੇ ਹੋ। ਆਹ ਦੇਖੋ, ਆਹ ਮਿਕਸਿੰਗ ਹੋਇਆ, ਇੰਨੀ ਤੂੜੀ ਦੀ ਮਾਤਰਾ ਰਹਿਣੀ ਹੈ ਤਾਂ ਡੰਗਰ ਈਜ਼ੀਲੀ ਖਾ ਜਾਣਗੇ, ਪੂਰੇ ਡੰਗਰ ਹੈਲਥੀ ਰਹਿਣਗੇ, ਹੈਵੀ weight ਰਹਿਣਗੇ। ਜਿੱਦਾਂ ਦੁੱਧ ਵਾਲੀਆਂ ਗਾਵਾਂ ਦੇ ਵਿੱਚ ਕਈ ਵਾਰੀ ਕੀਟੋਸਿਸ ਦੀ ਸਮੱਸਿਆ ਆ ਜਾਂਦੀ ਹੈ, ਐਨਰਜੀ ਲੈਵਲ, ਗਲੂਕੋਜ਼ ਲੈਵਲ ਘਟਣ ਦੀ ਸਮੱਸਿਆ ਆ ਜਾਂਦੀ ਹੈ, ਉਹ ਸਮੱਸਿਆ ਬਿਲਕੁਲ ਨਹੀਂ ਆਉਣੀ। ਦੁੱਧ ਪੂਰਾ ਮੇਨਟੇਨ ਰਹਿੰਦਾ ਹੈ। ਅਸੀਂ ਕਾਫੀ ਟਾਈਮ ਤੋਂ ਇਹਨੂੰ ਵਰਤ ਰਹੇ ਹਾਂ ਤੇ ਮੱਕੀ ਦੇ ਸਾਈਲੇਜ ਨਾਲੋਂ ਇਹਦੇ ਵਿੱਚ ਜ਼ਿਆਦਾ ਦੁੱਧ ਹੈ। ਠੀਕ ਹੈ ਜੀ। ਇਹ ਇਕੱਲੇ ਬੰਦੇ ਨੂੰ ਪਾਉਣਾ ਵੀ ਸੌਖਾ ਹੈ, ਈਜ਼ੀਲੀ ਤੁਸੀਂ ਬਾਲਟੀਆਂ ਦੇ ਵਿੱਚ ਕੱਢ ਲਿਆਓ। ਉਹ ਮੱਕੀ ਦਾ ਅਚਾਰ ਤਾਂ ਬਈ ਖੱਡੇ ਦੇ ਵਿੱਚੋਂ ਕੱਢ ਕੇ ਲਿਆਉਣਾ ਬਹੁਤ ਔਖਾ ਹੈ। ਇਹ ਤੁਸੀਂ ਫਾਰਮ ਦੇ, ਅਗਰ ਤੁਹਾਡੇ ਕੋਲ ਬੈੱਡ ਖੁੱਲ੍ਹਾ ਹੈ ਨਾ, ਤਾਂ ਟਰਾਲੀ ਨਾਲ ਤੁਸੀਂ ਬੈੱਡ ਦੇ ਉੱਪਰ ਵੀ ਗੰਢਾ ਲਵਾ ਸਕਦੇ ਹੋ।
ਇਹ ਗੱਲ ਹੈ ਜੀ। ਸੋ ਇਸੇ ਕਰਕੇ ਅਸੀਂ ਨਵੇਂ ਫਾਰਮ ਦੇ ਵਿੱਚ ਬੈੱਡ 15 ਫੁੱਟ ਦਾ ਕੀਤਾ, ਉਹਦੇ ਵਿੱਚ ਹੀ ਉੱਪਰ ਹੀ ਰੱਖਾਂ ਕਰਾਂ ਤੇ ਕੱਢ ਕੇ ਪਾ ਲਿਆ ਤੇ ਤੂੜੀ ਸੁੱਕੀ ਪਾਓ, ਘੰਟੇ ਦੇ ਵਿੱਚ ਕੰਮ ਨਿਬੇੜੋ। ਗੋਬਰ ਵੀ ਜਿਹੜਾ ਸਖਤ ਹੁੰਦਾ, ਗੋਬਰ ਦੀ ਵੀ ਕੋਈ ਸਮੱਸਿਆ ਨਹੀਂ ਆਉਂਦੀ। ਸੋ ਬੀਟ ਪਲਪ ਸਾਈਲੇਜ ਜਿਹੜਾ ਬਹੁਤ ਵਧੀਆ, ਗਰਮੀਆਂ 'ਚ ਤਾਂ ਬਿਲਕੁਲ ਸਗਾਤ ਹੈ, ਕਿਉਂਕਿ ਬਾਈ ਜੀ ਇਹਦੀ ਤਸੀਰ ਠੰਡੀ ਹੁੰਦੀ ਹੈ। ਜਿਹੜਾ ਮੱਕੀ ਦਾ ਅਚਾਰ ਹੈ, ਉਹਦੀ ਤਸੀਰ ਗਰਮ ਹੁੰਦੀ ਹੈ। ਹੁਣ ਰੈਡੀਮੇਡ ਮੱਕੀ ਦੀ ਗੱਲ ਕਰ ਲਈਏ, ਜੇ ਤਾਂ ਕੋਈ ਘਰ ਦਾ ਅਚਾਰ ਮੱਕੀ ਦਾ ਪਾ ਲੈਂਦਾ ਆਪਣੇ ਖੇਤ 'ਚ ਖੇਚਲ ਕਰਕੇ, ਦੇਖੋ ਉਹਦੇ ਵਰਗੀ ਤਾਂ ਰੀਸ ਨਹੀਂ, ਉਹ ਆਪਾਂ ਨੂੰ ਬਿਲਕੁਲ ਜਾਇਜ਼ ਪੈਂਦਾ। ਜਿਹੜਾ ਆਪਾਂ ਮੁੱਲ ਪੈਕਿੰਗ ਵਾਲਾ ਮੱਕੀ ਦਾ ਸਾਈਲੇਜ ਲੈ ਕੇ ਆਉਂਦੇ ਆ ਬਾਈ, ਉਹ ਇੱਕ ਤਾਂ ਆਪਾਂ ਨੂੰ ਪੈਂਦਾ 6.5, 6 ਰੁਪਏ ਕਿਲੋ ਹੈ, ਠੀਕ ਹੈ। ਇੱਕ ਬਈ ਉਹਦੇ 'ਚ ਕੁਆਲਿਟੀ ਨਹੀਂ ਨਿਕਲਦੀ, ਕਿਸੇ 'ਚ ਗਿੱਲਾ ਹੁੰਦਾ, ਕਿਸੇ 'ਚ ਦਾਣਾ ਹੁੰਦਾ ਹੀ ਨਹੀਂ, ਕਈਆਂ 'ਚ ਚਰੀ, ਕੜਬੀ, ਝਿੱਜਣ ਕੁਤਰ ਕੁਤਰ ਕੇ ਆਈ ਜਾਂਦਾ। ਸੋ ਜਿੰਨੀਆਂ ਕੁਆਲਿਟੀਆਂ, ਇੱਕ ਜੇ ਉਹ ਗੰਢ ਕਿਤੋਂ ਡੈਮੇਜ ਹੋ ਜੇ, ਉਹ 'ਚ ਉੱਲੀ ਫੰਗਸ ਬਹੁਤ ਜ਼ਿਆਦਾ ਹੁੰਦੀ ਹੈ। ਸੋ ਇਸੇ ਕਰਕੇ ਇਹ ਬੀਟ ਪਲਪ ਇਦਾਂ ਦਾ ਸਾਈਲੇਜ ਹੈ, ਇਹਦੇ ਵਿੱਚ ਮਿਲਾਵਟ ਦਾ ਤਾਂ ਕੋਈ ਇਸ਼ੂ ਹੀ ਨਹੀਂ ਹੈਗਾ, ਕਿਉਂਕਿ ਇੱਕੋ ਸਾਰ ਫਸਲ ਕਟੀਚਣੀ ਹੈ ਉੱਥੇ, ਇਹਦੇ ਵਿੱਚੋਂ ਖੰਡ ਬਣਾ ਕੇ ਜਿਹੜਾ ਬਾਕੀ ਵੇਸਟੇਜ ਹੈ ਚੁਕੰਦਰ ਦੀ, ਉਹ ਸਾਰੀ ਪੈਕ ਕਰ ਦਿੰਦੇ ਨੇ। ਮਿਲਾਵਟ ਇਹਦੇ 'ਚ ਬਿਲਕੁਲ ਨਹੀਂ ਹੈਗੀ, ਡੰਗਰਾਂ ਲਈ ਹੈਲਥੀ ਹੈ, ਪੂਰੀ ਯੂਨੀਵਰਸਿਟੀ ਵੱਲੋਂ ਰਿਕਮੈਂਡਡ ਹੈ। ਇਹਦੇ ਨਾਲ ਪਸ਼ੂਆਂ ਦਾ ਗਰਮੀ ਦੇ ਵਿੱਚ ਇਨਟੇਕ ਵੱਧਦਾ, ਹੀਟ ਸਟ੍ਰੈਸ ਦੀ ਇਹਦੇ 'ਚ ਪਸ਼ੂਆਂ ਨੂੰ ਜਿਹੜਾ ਘਟਦੀ ਹੈ, ਪਾਉਣਾ ਸੌਖਾ। ਸਾਨੂੰ ਤਾਂ ਜੀ ਇਹ ਪਾਉਣਾ ਸੌਖਾ ਲੱਗਿਆ। ਹੁਣ ਮੰਨ ਲਓ 15-20 ਡੰਗਰ ਨੇ ਆਪਣੇ ਕੋਲ, ਅਗਰ ਆਪਣੇ ਕੋਲ 10-12 ਡੰਗਰ ਨੇ ਨਾ ਦੁੱਧ ਵਾਲੇ, ਤਾਂ ਆਪਾਂ ਨੂੰ ਇੱਕ ਜਿਹੜੀ ਬੇਲ ਹੈ 10 ਦਿਨ ਕੱਢ ਜੂਗੀ, ਠੀਕ ਹੈ। ਆਪਾਂ ਕੁਆਂਟਲ ਪਾਉਣਾ ਹੈ, ਨਹੀਂ ਤਾਂ ਮੱਕੀ ਦਾ ਅਚਾਰ ਆਪਾਂ ਨੂੰ 3 ਕੁਆਂਟਲ ਪਾਉਣਾ ਪਊਗਾ 10 ਡੰਗਰਾਂ ਨੂੰ, ਇਹਦਾ ਖਰਚਾ ਘੱਟ ਹੈ। ਦੇਖੋ ਦੋਸਤੋ, ਆਪਾਂ ਸਸਤਾ ਦੁੱਧ ਤਾਂ ਹੀ ਪੈਦਾ ਕਰ ਸਕਦੇ ਹਾਂ ਜੇ ਆਪਾਂ ਖਰਚੇ ਘਟਾਵਾਂਗੇ, ਠੀਕ ਹੈ ਜੀ। ਹੁਣ ਇਹ 13-14 ਕਿਲੋ ਪੈਣਾ 5 ਰੁਪਏ ਕਿਲੋ ਦੇ ਹਿਸਾਬ ਨਾਲ। ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਤੁਸੀਂ ਸਾਰੇ ਵੀਰ ਇੱਕ ਡੰਗਰ ਦੀ ਕਿਲੋ ਕਿਲੋ ਫੀਡ ਘੱਟ ਕਰ ਲਓ। ਫੀਡ ਆਪਾਂ ਨੂੰ 35 ਤੋਂ ਲੈ ਕੇ 40 ਰੁਪਏ ਕਿਲੋ ਪੈਂਦੀ ਆ, 1.5 ਕਿਲੋ ਫੀਡ ਘੱਟ ਕਰ ਲਓ, ਨਾਲ ਤੁਸੀਂ 5 ਤੋਂ 7 ਕਿਲੋ ਜਾਂ 5 ਤੋਂ 10 ਕਿਲੋ ਇਹ ਐਡ ਕਰ ਲਓ, ਤੁਹਾਡਾ ਦੁੱਧ ਵੀ ਵਧੂਗਾ, ਤੁਹਾਡੇ ਪਸ਼ੂਆਂ ਦੀ ਹੈਲਥ ਵੀ ਸਹੀ ਰਹੂਗੀ, ਐਨਰਜੀ ਲੈਵਲ ਵੀ ਮੇਨਟੇਨ ਰਹੂਗਾ। ਸੋ ਇਹ ਚੀਜ਼ਾਂ ਜ਼ਰੂਰ ਕਰਕੇ ਦੇਖੋ, ਸਾਈਲੇਜ ਬਹੁਤ ਵਧੀਆ, ਵਰਤ ਕੇ ਦੇਖੋ। ਅਸੀਂ ਕਾਫੀ ਟਾਈਮ ਤੋਂ ਵਰਤਦੇ ਹਾਂ, ਕੋਈ ਰਿਪੀਟ ਬਰੀਡਿੰਗ ਦਾ ਇਸ਼ੂ ਨਹੀਂ, ਕੋਈ ਮਸਟਾਈਟਸ ਦਾ ਇਸ਼ੂ ਨਹੀਂ। ਮੱਕੀ ਦੇ ਅਚਾਰ ਵਿੱਚ ਹਜੇ ਮਸਟਾਈਟਸ ਦੀ ਮਾਤਰਾ ਦਾ ਰਿਸਕ ਜ਼ਿਆਦਾ ਰਹਿੰਦਾ, ਚੁਕੰਦਰ ਦੇ ਅਚਾਰ 'ਚ ਬਿਲਕੁਲ ਨਹੀਂ ਹੈਗਾ। ਇਹ ਬਹੁਤ ਹੀ ਵਧੀਆ ਚੀਜ਼ ਹੈ, ਸਾਰੇ ਵੀਰ ਵਰਤ ਕੇ ਵੇਖੋ, ਸਸਤਾ ਦੁੱਧ ਪੈਦਾ ਕਰੋ। ਅਸੀਂ ਅਗਲੇ ਸਾਲ ਸਾਰਾ ਹੀ ਜਿਹੜਾ ਆਪਣਾ ਫਾਰਮ ਹੈ, ਪਰਮਾਤਮਾ ਸੁੱਖ ਰੱਖੇ, ਚੁਕੰਦਰ ਦੇ ਸਾਈਲੇਜ ਤੇ ਅਸੀਂ ਤੂੜੀ ਤੇ ਕਰ ਦੇਣਾ ਜੀ। ਪਾਉਣਾ ਬਹੁਤ ਸੌਖਾ ਹੈ ਬਾਈ, ਮੇਨ ਗੱਲ ਤਾਂ ਇਹ ਆ, ਪਾਉਣਾ ਬਹੁਤ ਸੌਖਾ ਹੈ। ਹੁਣ 4 ਦਿਨ ਲੇਬਰ ਨਾ ਆਵੇ ਛੁੱਟੀ ਤੇ, ਜਾਂ ਕਈ ਵਾਰੀ ਲੇਬਰ ਭੱਜੇ, ਮੱਕੀ ਦਾ ਅਚਾਰ ਬਈ ਖੱਡੇ ਚੋਂ ਕੱਢ ਕੇ ਲਿਆਉਣਾ ਬਹੁਤ ਔਖਾ ਤੇ ਮੁੜ ਕੇ ਗੋਬਰ ਵੀ ਪਚੜ ਪਚੜ ਹੁੰਦੀ ਹੈ। ਸੋ ਇਹਦੇ ਨਾਲ ਤੂੜੀ ਜ਼ਿਆਦਾ ਪੈਂਦੀ ਹੈ ਡੰਗਰ ਨੂੰ, ਡੰਗਰ ਦਾ ਪੀਐਚ ਲੈਵਲ ਸਹੀ ਰਹਿੰਦਾ, ਡੰਗਰ ਮੋਕ ਨਹੀਂ ਮਾਰਦਾ, ਮਿਲਕ ਪ੍ਰੋਡਕਸ਼ਨ ਬਹੁਤ ਜ਼ਿਆਦਾ ਦਿੰਦਾ। ਤੁਸੀਂ ਚੋ 13-14 ਕਿਲੋ ਡੰਗਰ ਨੂੰ ਬੀਟ ਪਲਪ, 5 ਕਿਲੋ ਤੂੜੀ ਨਾਲ 10 ਕਿਲੋ ਫੀਡ ਪਾਓ ਵਧੀਆ। ਅਗਰ ਤੁਹਾਡੇ ਕੋਲ 35-40 ਲੀਟਰ ਵਾਲੀ ਗਾਂ ਤਾਂ ਬਾਈ 35-40 ਲੀਟਰ ਦੁੱਧ ਹੀ ਦਊਗੀ, ਦੁੱਧ ਨਹੀਂ ਘਟੂਗਾ ਤੁਹਾਡਾ ਬਿਲਕੁਲ ਵੀ।
ਭੋਰਾ ਵੱਧ ਹੀ ਦਊਗਾ, ਮੱਕੀ ਦੇ ਅਚਾਰ ਨਾਲ ਦੁੱਧ ਵਧੂਗਾ ਹੀ, ਕਿਉਂਕਿ ਇਹ 'ਚ ਸਟਾਰਚ ਬਹੁਤ ਜ਼ਿਆਦਾ ਹੈ। ਸਟਾਰਚ ਹੋਊਗਾ, ਡੰਗਰ ਦੀ ਬੋਡੀ ਤੇ ਸ਼ਾਈਨ ਆਊਗੀ, ਡੰਗਰ ਦੇ ਉੱਪਰ ਚਰਬੀ ਚੜੂਗੀ। ਡਰਾਈ ਮੈਟਰ ਵਧੀਆ, ਕੈਲਸ਼ੀਅਮ ਹੈ। ਮੱਕੀ ਦੇ ਅਚਾਰ ਦੇ ਵਿੱਚ ਆਪਾਂ ਨੂੰ ਆਇਰਨ ਨਹੀਂ ਮਿਲਦਾ, ਇਹਦੇ ਵਿੱਚ ਆਇਰਨ ਜ਼ਿਆਦਾ ਸਭ ਤੋਂ ਬੈਸਟ ਹੈ, ਕਿਉਂਕਿ ਗਰਮੀਆਂ ਦੇ ਵਿੱਚ ਜਦੋਂ ਆਪਣੇ ਫਾਰਮ ਤੇ ਪ੍ਰੋਟੋਜ਼ੋਆ ਦੀਆਂ ਦਿੱਕਤਾਂ ਆਉਂਦੀਆਂ ਨੇ, ਜਿਨ੍ਹਾਂ ਵੀਰਾਂ ਕੋਲ HF ਨੇ, ਉੱਥੇ ਫਿਰ ਆਪਣੀ ਆਇਰਨ ਘਟਦੀ ਆ, ਲਹੂ ਘਟਦਾ। ਸੋ ਇਸੇ ਕਰਕੇ ਆਇਰਨ ਇਹਦੇ ਵਿੱਚ ਖੁੱਲ੍ਹੀ ਹੈ, ਕੈਲਸ਼ੀਅਮ ਪੂਰਾ ਖੁੱਲ੍ਹਾ ਹੈ, ਪ੍ਰੋਟੀਨ ਵੀ 9 ਤੋਂ 10% ਹੈ। ਸੋ ਬਹੁਤ ਵਧੀਆ ਚੀਜ਼ ਆ ਵੀ ਸਾਰੇ ਵੀਰ ਵਰਤ ਕੇ ਦੇਖੋ। ਸਭ ਤੋਂ ਮੇਨ ਇਸ਼ੂ ਹੈ ਕਿ ਜਿਹੜਾ ਇਹ 'ਚ ਮਿਲਾਵਟ ਨਹੀਂ ਹੈਗੀ ਕਿਸੇ ਤਰ੍ਹਾਂ ਦੀ। ਮੱਕੀ ਦੇ ਅਚਾਰ ਦੀ ਕੁਆਲਿਟੀ ਕਿੰਨੇ ਮਰਜ਼ੀ ਪੈਸੇ ਲਾ ਲਓ, ਮੁੱਲ 'ਚ ਮਾੜੀ ਹੀ ਮਾੜੀ ਮਿਲਣੀ ਹੈ, ਚੰਗੀ ਨਹੀਂ ਮਿਲਣੀ। ਸੋ ਇਹ ਸਾਰੇ ਵੀਰ ਵਰਤੋ, ਇਹਦੇ ਨਾਲ ਤੂੜੀ ਵੱਧ ਪੈਂਦੀ ਆ, ਤੂੜੀ ਪਾਣੀ ਵੀ ਸੌਖੀ ਆ, ਸਾਰੇ ਦਿਨ ਦੀ ਤੂੜੀ ਪਾਓ, ਈਜ਼ੀਲੀ ਅਚਾਰ ਉੱਪਰ ਸੱਟ ਦਿਓ, ਬਾਲਟੀਆਂ ਰਾਹੀਂ ਕੱਢ ਕੇ ਲੈ ਆਓ, ਜਮਾਂ ਸੌਖਾ ਕੰਮ ਹੈ ਬਿਲਕੁਲ। ਚਾਹੇ 50 ਪਸ਼ੂ ਸਾਂਭ ਲਏ ਇੱਕ ਬੰਦਾ, ਕਿਸੇ ਸੰਦ ਦੀ ਲੋੜ ਨਹੀਂ। ਮੱਕੀ ਦੇ ਉਹਦੇ ਵਾਸਤੇ, ਅਚਾਰ ਵਾਸਤੇ ਟਰੈਕਟਰਾਂ ਦੀ ਲੋੜ ਹੈ ਬਾਈ, ਅਚਾਰ ਪਾਉਣ ਨੂੰ ਵੀ ਟਰੈਕਟਰ ਮੰਗਣੇ ਪੈਂਦੇ ਨੇ, ਉਸ ਟਾਈਮ ਬਾਰਿਸ਼ਾਂ ਆ ਜਾਂਦੀਆਂ ਨੇ, ਅਚਾਰ ਕੱਢ ਕੇ ਲਿਆਉਣ ਲੱਗਿਆਂ ਵੀ ਬਾਈ ਫਿਰ ਲੋਡਿੰਗ ਵਾਸਤੇ ਜਾਂ ਆਪਾਂ ਨੂੰ ਪੱਟਣ ਵਾਸਤੇ ਵੀ ਸੰਦ ਚਾਹੀਦੇ ਨੇ। ਸੋ ਇਹਦੇ ਵਿੱਚ ਕੋਈ ਟੈਨਸ਼ਨ ਨਹੀਂ ਭਰਾ ਜੀ, ਇਕੱਲਾ ਬੰਦਾ ਦਾਤਰੀ ਨਾਲ ਕਰਦ ਮਾਰੋ, ਹੱਥਾਂ ਨਾਲ ਪੱਟ ਕੇ ਲੈ ਆਓ। ਸੋ ਇਸੇ ਕਰਕੇ ਦੋਸਤੋ, ਲੋਹੇ ਤੋਂ ਬਚੋ, ਪ੍ਰੋਫਿਟ ਵੱਲ ਜਾਓ, ਲੋਹੇ ਤੋਂ ਬਚੋ, ਨਹੀਂ ਤਾਂ ਦੁੱਧ 'ਚ ਕਮਾਈ ਕਰਕੇ, ਦੁੱਧ ਦੇ ਅੱਗੇ ਰੇਟ ਨਹੀਂ ਹੈਗੇ, ਆਪਾਂ ਫੀਡਾਂ ਦੇ ਖਰਚੇ ਵਧਾਈ ਜਾਂਦੇ ਹਾਂ ਤੇ ਆਪਾਂ ਲੋਹਾ ਖਰੀਦੀ ਜਾਂਦੇ ਹਾਂ। ਸੋ ਦੋਸਤੋ, ਫੀਡਾਂ ਦੇ ਖਰਚੇ ਆਪਾਂ ਘੱਟ ਕਰਨੇ ਨੇ। ਮੈਂ ਤਾਂ ਇਹ ਕਹਿੰਦਾ ਵੀ ਅਗਰ ਆਪਾਂ ਨੂੰ 5 ਕਿਲੋ ਫੀਡ ਪਾ ਕੇ ਨਾਲ 10 ਕਿਲੋ ਬੀਟ ਪਲਪ ਪਾ ਕੇ 5 ਰੁਪਏ ਕਿਲੋ ਆਪਾਂ ਨੂੰ ਇਹ ਪੈ ਰਿਹਾ, 5 ਰੁਪਏ ਕਿਲੋ, ਤੇ ਮੱਕੀ ਦਾ ਅਚਾਰ ਅਗਰ ਆਪਾਂ ਘਰ ਦਾ ਪਾਉਂਦੇ ਹਾਂ ਤਾਂ ਉਹ ਆਪਾਂ ਨੂੰ 2-2.5 ਰੁਪਏ ਕਿਲੋ ਪੈਂਦਾ। ਅਗਰ ਆਪਾਂ ਫੀਡਾਂ ਦੇ ਖਰਚੇ ਘਟਾ ਗਏ ਨਾ ਬਾਈ, ਤਾਂ ਆਪਾਂ ਕਾਮਯਾਬ ਹੋਵਾਂਗੇ। ਜੇ ਆਪਾਂ ਸਾਰਾ ਕੁਝ ਕਰਨ ਦੇ ਨਾਲ ਫੀਡਾਂ ਦੇ ਖਰਚੇ ਵੀ ਆਪਾਂ ਵੱਧ ਕਰਕੇ ਰੱਖੇ ਨਾ, ਫਿਰ ਕਾਮਯਾਬ ਨਹੀਂ ਹੋਣਾ। ਸੋ ਦੋਸਤੋ, ਮੇਰੀ ਇਹੀ ਬੇਨਤੀ ਹੈ, ਫੀਡਾਂ ਦੇ ਖਰਚੇ ਘਟਾਓ, ਚੁਕੰਦਰ ਸਾਈਲੇਜ, ਮੱਕੀ ਸਾਈਲੇਜ ਤੇ ਰਾਈ ਘਾਹ ਤੇ ਆਓ ਤੇ ਤੂੜੀ ਪਾਓ, ਸਸਤਾ ਦੁੱਧ ਪੈਦਾ ਕਰੋ ਤਾਂ ਕਿ ਆਪਾਂ ਨੂੰ 2 ਰੁਪਈਏ ਵਧੀਆ ਬਚ ਸਕਣ। Thank you ਜੀ। ਵਧੇਰੇ ਜਾਣਕਾਰੀ ਲਈ ਮੇਰੇ ਨਾਲ ਤੁਸੀਂ WhatsApp ਤੇ ਜਾਂ ਕਮੈਂਟ ਕਰ ਦਿਓ, ਤੁਹਾਨੂੰ ਨੰਬਰ ਦੇ ਦਾਂਗੇ ਕਿੱਥੋਂ ਮਿਲਦਾ ਹੈ, ਕਿੱਦਾਂ ਮਿਲਦਾ ਹੈ, ਕਿੱਦਾਂ ਡਿਲੀਵਰੀ ਹੋਊਗੀ। Thank you ਜੀ।